ਉਦਰ ਮੌਕਾ ਤੋਂ ਇਸ ਵੇਲੇ ਮਹੰਤਭਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਮੋਗਾ ਵਿੱਚ ਬੀਤੀ ਦੇਰ ਰਾਤ ਇੱਕ ਸੜਕ ਹਾਦਸਾ ਹੋ ਜਾਂਦਾ ਜਿਸ ਵਿੱਚ ਇੱਕ ਕਾਰ ਮੋਟਰਸਾਈਕਲ ਦੇ ਨਾਲ ਟਕਰਾ ਜਾਂਦੀ ਹੈ ਤੇ ਮੋਟਰਸਾਈਕਲ ਨੌਜਵਾਨ ਦੀ ਮੌਤ ਹੋ ਜਾਂਦਾ ਸਮਾਚਾਰ ਪ੍ਰਾਪਤ ਹੋਇਆ ਹੈ ਆਓ ਤੁਹਾਨੂੰ ਲੈ ਚੱਲਦੇ ਹਾਂ ਪੂਰੀ ਖਬਰ ਵੱਲ ਮੋਗਾ ਦੇ ਲੁਧਿਆਣਾ ਹਾਈਵੇ ਤੇ ਬੀਤੀ ਦੇਰ ਰਾਤ 2:30 ਵਜੇ ਦੇ ਕਰੀਬ ਘੱਲਕਲਾਂ ਦੇ ਨੇੜੇ ਇੱਕ ਸੜਕ ਹਾਦਸਾ ਵਾਪਰ ਜਾਂਦਾ ਜਿਸ ਵਿੱਚ ਕਾਰ ਮੋਟਰਸਾਈਕਲ ਨੂੰ ਟੱਕਰ ਮਾਰਦੀ ਹੈ ਪ੍ਰਾਪਤ ਜਾਣਕਾਰੀ ਅਨੁਸਾਰ ਚਾਰ ਨੌਜਵਾਨ ਇੱਕ ਕਾਰ ਵਿੱਚ ਮਨਾਲੀ ਜਾ ਰਹੇ ਸਨ ਜਦੋਂ ਉਹ ਪਿੰਡ ਕਲਕਲਾ ਕੋਲ ਪਹੁੰਚੇ ਤਾਂ ਕਾਰ ਨੇ ਪਲੈਟੀਨਾ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਜਿਸ ਕਾਰਨ ਮੋਟਰਸਾਈਕਲ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਉੱਥੇ ਹੀ ਇੱਕ ਪਿੱਛੇ ਤੋਂ ਆ ਰਹੇ ਟਰੱਕ ਵੀ ਉਸ ਕਾਰ ਨਾਲ ਟਕਰਾ ਜਾਂਦਾ ਤੇ ਇਹ ਹਾ사 ਵਾਪਰ ਜਾਂਦਾ ਹੈ ਤੇ ਭਾਰੀ ਜਾਮ ਲੱਗਣ ਦੀ ਵੀ ਜਿਹੜੀ ਖਬਰ ਸੁਣੀ ਹੈ। ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਉਹ ਲੁਧਿਆਣਾ ਦੇ ਰਹਿਣ ਵਾਲੇ ਹਨ। ਉਸ ਦਾ ਭਰਾ ਮੋਗਾ ਦੇ ਇੱਕ ਨਿੱਜੀ ਹੋਟਲ ਵਿੱਚ ਕੰਮ ਕਰਦਾ ਸੀ। ਕੱਲ ਰਾਤ ਨੂੰ ਉਹ ਜਦੋਂ ਆਪਣੇ ਕੰਮ ਤੋਂ ਘਰ ਜਾ ਰਿਹਾ ਸੀ ਤਾਂ ਇਹ ਹਾ사 ਵਾਪਰ ਗਿਆ ਜਿਸ ਵਿੱਚ ਉਸ ਦੀ ਜਾਨ ਚਲੀ ਗਈ। ਉਤੇ ਐਸਡੀਐਸ ਬੰਦ ਵਿੱਚ ਥਾਣਾ ਕਲਕਲਾਂ ਦੇ ਇੰਚਾਰਜ ਗੁਰਸੇਵਕ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਇੱਕ ਸੜਕ ਹਾਦਸਾ ਵਾਪਰ ਗਿਆ ਹੈ ਜਿਸ ਦੇ ਆਧਾਰ ਤੇ ਅਸੀਂ ਪਹੁੰਚੇ ਹਾਂ ਜਦੋਂ ਮ੍ਰਿਤਕ ਪਰਿਵਾਰ ਦੇ ਮੈਂਬਰ ਆਪਣਾ ਬਿਆਨ ਦਰਜ ਕਰਾਉਣਗੇ ਉਸ ਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਮੌਕਿਆਂ ਤਸਵੀਰਾਂ ਕਿ ਕਿਸ ਤਰ੍ਹਾਂ ਜਿਹੜਾ ਇਹ ਹਾਦਸਾ ਵਾਪਰਿਆ ਔਰ ਕਿੰਨਾ ਜਿਹੜਾ ਹੈਗਾ ਇਹ ਮੋਟਰਸਾਈਕਲ ਜਦੋਂ ਟੱਕਰ ਵਾਈਦੀ ਤਾਂ ਨੁਕਸਾਨ ਹੋਇਆ ਤੇ ਮੌਕੇ ਤੇ ਹੀ ਮੋਟਰਸਾਈਕਲ ਸਵਾਰ ਦੀ ਮੌਤ ਹੋ ਜਾਂਦੀ ਹੈ ਜੋੜੇ ਰਹੋ ਤੁਸੀਂ ਨੂੰ ਜਪੰਜਾਬ ਦੀ ਚੈਨਲ ਨਾਲ ਅੱਗੇ ਦੀ ਅਪਡੇਟ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ ਧੰਨਵਾਦ ਹਾਂਜੀ ਮੈਨੂੰ ਐ ਪਤਾ ਲੱਗ ਗਿਆ ਜੀ ਮੈਨੂੰ ਤੜਕੇ ਜੀ ਸੇ ਮੈਂਬਰ ਨੇ ਦੱਸਿਆ ਜੀ ਉਹ ਤੋਂ ਪਤਾ ਲੱਗ ਗਿਆ ਜੀ ਉਹਨੇ ਦੱਸਿਆ ਜੀ ਆਕੇ ਵੀ ਐ ਕਰਕੇ ਵੀ ਤੇਰੇ ਭਾਈ ਦਾ ਵੀ ਉਧਾਰ ਕਾਰਡ ਤੇ ਨਾਮ ਲਗਾਈ ਬਲਵਿੰਦਰ ਸਿੰਘ ਕਾਲਸਾ ਤੋਂ ਇਹਦਾ ਨਾਮ ਸੀ ਆਪਣਾ ਭਾਈ ਦਾ ਨਾਮ ਸਿਗ ਸਿਗਦੇਵ ਸਿੰਘ ਜੀ ਨਾਮ ਦਾ ਕੋਈ ਨਿੱਕਾ ਜੀ ਵੀ ਕਹਿੰਦੇ ਸੀ ਘਰੇ ਜੀ ਅਸੀਂ ਇਹਦਾ ਕਰਕੇ ਮੈਨੂੰ ਉਹਦਾ ਪਤਾ ਲੱਗ ਗਿਆ ਜੀ ਮੈਨੂੰ ਉਹ ਉਹਨੇ ਦੱਸਿਆ ਐ ਕਰਕੇ ਵੀ ਤੇਰੇ ਭਾਈ ਦੇਰ ਤੋਂ ਵੀ ਬਿੱਲੂ ਆਉਂਦਾ ਜੀ ਕਾਲ ਸਾਥੀ ਆਧਾਰ ਕਾਰਡ ਦੇ ਪਤਾ ਲੱਗ ਗਿਆ ਜੀ ਕਿੱਥੋਂ ਦੇ ਕਿੱਥੇ ਜਾ ਰਹੇ ਸੀ ਤੁਹਾਡਾ ਬਰਾਦਰ ਪਤਾ ਲੱਗਿਆ ਜੀ ਜੀ ਮੈਨੂੰ ਪਤਾ ਨਹੀਂ ਇਹ ਕੰਮ ਕਰਦੇ ਮੈਂ ਤਾਂ ਜੀ ਇਹਨਾਂ ਨੂੰ ਅੱਡ ਵੱਡਾ ਜੀ ਇਹੀ ਕੰਮ ਕਰਦੇ ਇਧਰ ਆਪਣੇ ਮੋਗੇ ਜੀ ਮੈਂ ਤਾਂ ਹੀ ਤੜਕ ਪਤਾ ਲੱਗਿਆ ਜੀ ਐ ਕਰਕੇ ਆ ਗੱਲ ਬਦਨਾ ਸੁਤਾ ਪਿਆ ਜੀ ਸਾਥ ਰਾਤਾਂ ਉਹ ਦੱਸਿਆ ਇਹ ਰਾਤ ਦਾ ਜੀ 3 ਵਜੇ ਦਾ ਕਹਿੰਦੇ ਆ ਜੀ ਇਹ ਕਿਹਦੇ ਵਿੱਚ ਵੱਜਿਆ ਕੋਈ ਪਤਾ ਲੱਗਿਆ ਇਹ ਗੱਡੀ 'ਚ ਲੱਗਿਆ ਜੀ ਕਹਿੰਦੇ ਆਪਣੀ ਛੋਟੀ ਗੱਡੀ 'ਚ ਛੋਟੀ ਗੱਡੀ ਨਾਲ ਤੇ ਮੋਟਰਾਂ ਦਾ ਐਕਸੀਡੈਂਟ ਹੋਇਆ ਜੀ। ਇਹ ਟਰੱਕ ਵਾਲੇ ਦਾ ਕੀ ਰੋਲ ਹੈ ਵਿੱਚ? ਟੱਕਰਾ ਦਾ ਜੀ ਮਗਰੋਂ ਗੱਡੀ ਲੱਗੀ ਜੀ ਇਹਦਾ ਬਜ਼ੁਰਗਾ ਮਗਰੋਂ ਹਾਦਸਾ ਪੈ ਗਿਆ। ਇਹਦਾ ਮਰਨਾਂ ਲਾਉਦਾ ਕੀ ਨਾਮ ਕੀ ਹੈ? ਉਹਦਾ ਨਾਮ ਜੀ ਨਿੱਕਾ ਕਹਿੰਦੇ ਜਾਂਦਾ ਉਹਨੂੰ, ਉਹ ਗੁਰਮੀਲ ਵੀ ਕਹਿੰਦੇ ਆਂ ਇਹ ਘਰੇ ਉਹਨੂੰ। ਇਹ ਕਿਹੜੇ ਪਿੰਡ ਦਾ ਰਹਿਣ ਵਾਲਾ? ਕਾਲਸਾ ਦਾ ਰਹਿਣ ਵਾਲਾ ਜੀ। ਇਹ ਐਕਸੀਡੈਂਟ ਹੋਇਆ ਕਿੱਥੇ ਹੈ? ਇਹ ਹੋਇਆ ਜੀ ਮੋਗਾ ਟੱਪ ਕੇ ਜੀ ਆਹ ਕੱਲਾ ਕਲਾ ਚੋਂ ਰੋੜ ਦਾ ਰੋੜ ਦੁੱਤੇ ਜੀ। ਕੱਲਾ ਪੋਸੇਠਾਣੇ ਕਲਾ ਪੁਲ ਪੋਲ ਦੇ ਠਾਣੇ ਕੋਲ ਜੀ। ਇੱਕ ਗੱਡੀ ਹੈ ਜੀ i20 ਉਹਦੇ ਚ ਤਿੰਨ ਚਾਰ ਮੁੰਡੇ ਘੁੰਮਣ ਲਈ ਜਾ ਰਹੇ ਸੀਗੇ ਤੇ ਇੱਕ ਮੋਟਰਸਾਈਕਲ ਵਾਲਾ ਉਹਦੇ ਵਿੱਚ ਵੱਜਿਆ ਉੱਥੋਂ ਹਸਪਤਾਲ ਲਿਆਂਦਾ ਤੇ ਰਾਹ ਦੇ ਵਿੱਚ ਹੀ ਮੌਤ ਹੋ ਗਈ ਤੇ ਉਹਦੇ ਪਰਿਵਾਰਕ ਮੈਂਬਰ ਬੁਲਾਏ ਹੋਏ ਆ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਆਪਣਾ ਬਿਆਨ ਵਗੈਰਾ ਲਿਖੋਣਗੇ ਇੱਕ ਤੱਥਾਂ ਦੇ ਹਿਸਾਬ ਨਾਲ ਉਹਨਾਂ ਦੇ ਖਲਾਫ ਬੰਦੀ ਕਰ ਲਈ ਅਮਰ ਚੰਦ ਲੈਂਦੀ ਹੈ। ਸਿੱਟਾ ਟਰੱਕ ਵਾਲੇ ਦਾ ਵੀ ਵਿੱਚ ਖੜਾ ਟਰੱਕ ਵਾਲੇ ਦਾ ਕੀ ਹੋਲਾ ਵਿੱਚ ਜੇ ਤੱਕੀ ਵਤੀ ਆ। ਟਰੱਕ ਨਾਲ ਪਿੱਛੋਂ ਆ ਰਿਹਾ ਸੀਗਾ ਨੇਰੇ ਵਿੱਚ ਉਹ ਜਿਹੜੀ ਗੱਡੀ ਨਹੀਂ ਉਹਨੂੰ ਪਤਾ ਨਹੀਂ ਚੱਲਿਆ ਪਿੱਛੋਂ ਥੋੜੀ ਲੱਗੀ ਹੈ ਗੱਡੀ ਜਿਹੜੀ A20 ਜਨ ਨਾਲ। ਤੇ ਮਰਨਾਲਾ ਦਿੱਖੋ ਤੇ ਰਹਿਣ ਨਾਲ ਕਿੰਨੀ ਬੁਮਾਰੀ। ਮਰਨਾਲਾ ਅ ਬਤਾਰ ਸਿੰਘ ਸਾਨੂੰ ਬਲਵਿੰਦਰ ਸਿੰਘ ਹੈ। ਵਾਸੀ ਕਾਲ ਸੀ। ਥਾਣਾ ਰਾਏਕੋਟ। ਲੁਧਿਆਣਾ ਦਿਹਾਤੀ ਦਾ। हम नहीं नहीं लोग पीछे से आए थे कार खड़े थे जब तक ब्रेक लगाया कार में लग गया हमारा गाड़ी पीछे से मोटरसाइकिल इधर रोड पे गिरा था खींच के इधर किया तो हमारे गाड़ी का बम फर के आगे आ गया मोटरसाइकिल बंदा पीछे मरा हुआ था आ, मरा कौन है मोटरसाइकिल वाला कार वाला। ये नहीं पता हमको से कार वाला है कि मोटरसाइकिल वाले हैं। अभी ना, तक ना है। अभी तक हमको ये पता नहीं लगा है कौन सा बंदा है। एक बंदा मरा है। एक बंदा मरा है एक बंदा मरा है जी